under the able guidance of dr prajoon ips sft faruk because special mohim chal rahi si chori karne wale te te jare lutra karwa lende usde tehal police ne bahut achi te badi ek prati bhli hai vichere ne kafi complaints a rahi si ne panchdas chori si ne ki platform wala to te chori ho reha hai ke usde tehal dsp city sabrim mein ਸ਼੍ਰੀ ਮੀ ਸਿੰਘ ਜੀ ਆਪਣੀ ਐਸਐਚਐਸਟੀ 1 ਦੀ ਟੀਮ ਬਣਾਈ ਗਈ ਸੀ ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ ਇਹਨਾਂ ਨੇ ਚਾਰ ਬੰਦਿਆਂ ਦਾ ਗ੍ਰੋਹ ਜਿਹੜਾ ਫਰੇ ਇੱਕ ਵੱਡੀ ਸਮੇ ਤੇ ਇਹਨਾਂ ਨੇ 200 ਤੋਂ ਉੱਤੇ ਵਾਦ ਤਾਂ ਕਬੂਲੇ ਹਨ ਜੀ ਅਸਰ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੁਰਕ ਕੀਤੇ ਗਏ ਸੀ ਇਹ ਪੂਰਾ ਫੈਨ ਫਜ਼ਲ ਕਦਾ ਏਰੀਆ ਨੂੰ ਚੂਸ ਕਰ ਰਹੀ ਸੀ ਅੰਨੀਵਾਲ ਥਾਣੇ ਦੇ ਵੀ ਹੈ ਸਰਦਫਰੀ ਦੇ ਵੀ ਹੈ ਸਿਟੀ 1 ਕੌਲਕਾ ਦਾ ਵੀ ਹੈ ਅਗੇ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਆਨਦਰ ਰਿਮਾਰਕ ਲਿਆ ਕਿ ਅਗੇਨਵੈਸਟਡ ਕਰਨੀ ਰਹੇਗਾ ਸਰ ਕੀ ਲੱਗਦਾ ਕਿ ਕਿੰਨਾ ਕਿ ਉਹ ਹੋਰ ਵਟਾ ਕੇ ਆਏ ਜਾਂ ਕਿਸ ਤਰ੍ਹਾਂ ਦਾ ਗਿਊਲ ਦੀ ਮਾਇਰ ਜੀ 500 ਲੀਟਰ ਪੇਲਰ ਨਾ ਤੋਂ ਅਸੀਂ ਹੁਣ ਰਾਬਤ ਕੀਤਾ ਹੋਰ ਤੇ 320 ਤੋਂ ਤੇ ਕੀਤਾ ਇਹ ਬਾੜਾ ਦਾ ਪ੍ਰੇਮ ਬਣ ਰਿਹਾ ਨਾ ਇਹ ਵੀ ਇੱਕ ਸੀਕ੍ਰਟ ਇਨਫੋਰਮੇਸ਼ਨ ਸੀ ਸਿਟੀ ਬਣਦੀ ਰਹੀ ਚ ਉਹ ਸਿਟੀ ਫਾਜ਼ਿਲਕਾ ਦੀ ਸਰ ਸਾਰੇ ਲੋਕ ਨੇ ਇਹ ਕਿੱਥੋਂ ਦੇ ਰਹਿਣ ਲੱਗੇ ਇਹ ਲੋਕਲ ਲੋਕੀ ਹੈ ਜੇ ਸਾਰੇ ਆਪਣੇ ਬੋਧਲਾ ਪਿੰਡ ਦਾ ਹੈ ਟੌਨੀ ਵਾਲੇ ਪਿੰਡ ਦੇ ਨੇ ਸਾਡੇ ਵਾਲ ਥਾਰੇ ਦੇ ਨੇ ਕਿੰਨਾ ਚਿਰ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼wini ਤੇ ਦਸੰਦਰ ਸਿੰਘ ਦਾ ਅਲਰੇਡੀ ਕਾਫੀ ਮੁਕੰਮਲ ਕਰ ਦਿੰਦੇ ਨੇ ਚੋਰੀ ਦੇ ਨੇ ਜੀ ਕਿ ਹੋਰ ਕਿੰਨਾ ਚਿਰ ਚੋਰੀ ਤੋਂ ਮੁਕੰਮਲ ਕਰ ਦਿੰਦੇ ਨੇ ਤੇ ਇਹਨਾਂ ਚਿਰ ਕਿ ਦੋ ਕੋਲ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਤੇ ਗੰਗਾ ਨਗਰ ਤੋਂ ਕੰਪਨੀ ਦਰਜਾ ਚੋਰੀ ਦੇ ਸਰ ਆਪਣਾ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਦੇਖੋ ਇਹ ਦੀਦੀ ਟਾਈਮ ਟੂ ਟਾਈਮ ਇਹ ਰੱਖੀ ਕਰਦੇ ਰਹਿੰਦੇ ਸੀ ਜਾਦੇ ਕਿਰਦੀ ਕਿਤੇ ਟ੍ਰਾਂਸਫਰ ਉਹ ਦੇਖ ਲੈਣਾ ਸ਼ਾਂਤਕ ਹੁੰਦੇ ਹੁੰਦੇ ਚੁੱਪਕੇ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲ ਢੋਲਿਆ ਮਲਕੀਤ ਦਾ ਪ੍ਰੋਸੈਸ 2 ਦਿਨ ਦੇ ਵਿੱਚ 3 ਦਿਨ ਦੇ ਵਿੱਚ ਉਹ ਇੱਕ ਕੰਮ ਕਰ ਲੈਂਦੇ ਆ ਇਹ ਐਫਆਈ ਨੰਬਰ 108 ਹੈ ਇਹ ਅੰਡਰ ਸੈਕਸ਼ਨ ਹੈ 304 317 ਬੀ ਐਨਐਸ ਬਤਨ ਹੈ ਸੈਂਟਰ ਉਸ ਦੇ ਤਹਿਤ ਥਾਣਾ ਸਿਟੀ ਫਜ਼ਿਲਕਾ ਪੁਲਿਸ